ਮੱਥਾ ਟੇਕਿਆ ਹੈ ਤੇ ਦੁੱਲਾ ਵੀ ਆ ਗਿਆ ਪਿੱਛੇ ਪਿੱਛੇ ਰੇਡ ਪਾਉਣ ਦੇ ਲਈ। ਇਹ ਖਨੌਰੀ ਬਾਰਡਰ ਤੋਂ ਚੱਲ ਕੇ ਆਇਆ ਹੈ, ਜਿੱਥੇ ਧਰਨਾ ਲੱਗਿਆ ਹੋਇਆ ਮੇਰੇ ਮਿੱਤਰੋ। ਲਓ ਵੇਖਾਂਗੇ ਵੀ ਦੁੱਲੇ ਦੀ ਪਹਿਲੀ ਰੇਡ ਤੇ ਬੋਲ ਚੱਕ ਸਾਬੂ ਵਾਲੇ ਦੀ ਹੈ।
ਲਓ ਸਾਹਮਣੇ ਕਹਿੰਦੇ ਮਾਲੋ ਮਜਾਰੇ ਦੇ ਖੇਡ ਮੇਲੇ ਦਾ ਮੁੰਡਾ ਬੈਸਟ ਹੈ। ਇਸ ਸਾਲ ਮੁੰਡੇ ਨੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਈਆਂ ਤੇ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੇ ਵਿੱਚੋਂ ਆਹ 2 ਨੰਬਰ ਤੋਂ ਵੱਡੀ ਕੋਸ਼ਿਸ਼ ਕੀਤੀ, ਬਾਜੀ ਹੈ ਝਨੇਰ ਵਾਲਾ। ਲਓ ਸਿਰੇ ਦਾ ਮੈਚ ਕਿਹੜਾ ਆ ਰਿਹਾ ਹੈ? ਇੱਕ ਪਾਸੇ ਦੁੱਲਾ ਗੋਬਿੰਦਪੁਰ ਚੱਠੇ ਵਾਲਾ, ਬਾਜੀ ਝਨੇਰ ਵਾਲਾ ਹੋ ਗਿਆ ਸਾਹਮਣੇ ਤੇ ਪੁਆਇੰਟ ਸਾਹਮਣੇ ਦੇਖਾਂਗੇ। ਧੰਨ ਧੰਨ ਬਾਬਾ ਕੇਰ ਸਾਹਿਬ, ਜਿਨ੍ਹਾਂ ਦੀ ਯਾਦ ਨੂੰ ਵੱਡਾ ਖੇਡ ਮੇਲਾ ਚੱਲ ਰਿਹਾ ਹੈ ਤੇ ਵੱਡੀ ਟੀਮ ਬਣਾਈ ਹੋਈ ਭਰਾਵਾਂ ਨੇ। ਲਓ ਅਮਰਤ ਦੁੱਗਾ ਵਾਲਾ ਕਹਿੰਦਾ ਵੀ ਕੋਈ ਪਿੰਡ ਨਹੀਂ, ਬਾਬਿਆਂ ਦੇ ਨਾਮ ਦੀ ਟੀਮ ਬਣੀ ਹੈ ਤੇ ਉਹਨਾਂ ਲਈ ਖੇਡਦੇ ਆ। ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ, ਬਾਲਮ ਹੈ ਧੂਰਕੋਟੀਆ, ਸਾਹਮਣੇ ਚਾਰ ਜਾਫੀ। ਲਓ ਬੱਲੇ ਬੱਲੇ ਕਰਾਉਣ ਵਾਲੀ ਗੱਲ ਹੋਈ ਪਈ ਹੈ। ਸੀਚੇ ਵਾਲੀਆ ਕਹਿੰਦੇ ਤਿਆਰ ਬਰ ਤਿਆਰ ਹੈ। ਮੱਖਣ ਗੁੱਜਰ ਆ ਨਿੱਕਾ ਹੈ ਪਾਸਲੇ ਵਾਲਾ। ਅੱਜ ਦੇ ਟਾਈਮ 'ਚ ਕਹਿੰਦੇ ਸਿਰੇ ਦਾ ਖਿਡਾਰੀ ਤੇ ਅੱਜ ਕਹਿੰਦੇ ਮੁੰਡੇ ਨੂੰ ਮੋਟਰਸਾਈਕਲ ਦੇ ਕੇ,
ਮੋਟਰਸਾਈਕਲ ਦੇ ਕੇ ਮਾਣ ਸਨਮਾਨ ਦਿੱਤਾ ਜਾਣਾ ਮੇਰੇ ਵੀਰੋ। ਪਾਸਲੇ ਵਾਲਾ ਵੀ ਤਕੜਾ ਜੱਫਾ ਲਾ ਗਿਆ ਹੈ। ਆਹ ਇਹ ਕਹਿੰਦੇ ਪਰਮਜੀਤਪੁਰੇ ਦੀ ਧਰਤੀ ਦਾ ਘੋੜਾ ਹੈ, ਜਿੱਥੋਂ ਦੇ ਬਾਗੀ ਦੇ ਕਹਿੰਦੇ ਬਠਿੰਡਿਆਂ ਦੀ ਧਰਤੀ ਤੇ 3.5-3 ਲੱਖ ਲੱਗਾ ਹੈ। ਇਹ ਉਸੇ ਪਿੰਡ ਦਾ ਮੁੰਡਾ ਹੈ, ਬਾਗੀ ਦਾ ਪੇਂਡੂ ਹੈ। ਲਓ ਵੱਧ ਕੇ ਕਬੱਡੀ ਪਾ ਰਿਹਾ ਹੈ। ਆਹ ਮੁੰਡੇ ਦੇ ਨਾਨਕੇ ਨਹੀਂ ਉਸ ਪਿੰਡ ਦੇ ਵਿੱਚ। ਇਹ ਹੈ ਕਹਿੰਦੇ ਵੀ ਲੱਖਾ ਚੀਮਿਆਂ ਵਾਲਾ ਹੈ। ਕੋਸ਼ਿਸ਼ ਕਰਦਾ ਪਰ ਤਕੜਾ ਨੰਬਰ ਧਾਵੀ ਦੇ ਖਾਤੇ ਹੈ। ਸੌਰਵ ਦਾ ਕਹਿੰਦੇ ਹੋ ਸ਼ਾਹਪੁਰ ਪਿੰਡ ਹੈ ਮੇਰੇ ਮਿੱਤਰੋ, ਸ਼ਾਹਕੋਟ ਦਾ ਇਲਾਕਾ ਹੈ, ਸੌਰਵ ਸ਼ਾਹਪੁਰੀ ਹੈ, ਇਸ ਲਈ ਕਬੱਡੀ ਪਾ ਰਿਹਾ ਤੇ ਕਰਮਦੀਨ ਗੱਲ ਕਰਦਾ ਹੈ।
ਲਓ ਸਾਹਮਣੇ ਕਹਿੰਦੇ ਸ਼ਾਹਪੁਰ, ਨਕੋਦਰ ਸ਼ਾਹਕੋਟ ਦਾ ਏਰੀਆ ਹੈ ਤੇ ਸੌਰਵ ਸ਼ਾਹਪੁਰੀ ਆਪਣੀ ਟੀਮ ਲਈ ਇੱਕ ਤਕੜਾ ਅੰਕ ਜੋੜਦਾ ਹੋਇਆ ਹੈ।
ਲਓ ਕਹਿੰਦੇ ਸੌਰਵ ਨੇ ਪੁਆਇੰਟ ਦਾ ਵਾਧਾ ਕੀਤਾ ਹੈ। ਪੀਤੂ ਢੇਸੀ ਇਹ ਚੈਂਪੀਅਨ ਵੀ ਆ ਗਿਆ ਕਹਿੰਦੇ ਗਰਾਊਂਡ ਦੇ ਵਿੱਚ। ਪੀਤੂ ਢੇਸੀ ਦਾ ਪੁੱਤਰ ਹੈ ਔਰ ਚੈਂਪੀਅਨ ਜਸਕਰਨ ਢੇਸੀ ਸਾਡਾ ਵੀਰ, ਬਹੁਤ ਬਹੁਤ ਧੰਨਵਾਦ ਹੈ ਜਸਕਰਨ ਢੇਸੀ ਦਾ ਵੀ। ਲਓ ਯੂਕੇ ਵਾਲੇ ਸਾਡੇ ਵੀਰ ਤੰਨਾ ਯੂਕੇ, ਪਰ ਵੇਖਾਂਗੇ ਵੀ ਇਧਰਲੇ ਪਾਸੇ ਮੁੰਡਾ ਕਹਿੰਦੇ ਦੀਪਾ, ਇਹ ਮੁੰਡਾ ਕਹਿੰਦੇ ਇਹਦਾ ਸਰੀ ਪਿੰਡ ਹੈ, ਲਿੱਤਰਾਂ ਦੇ ਲਈ ਖੇਡਦਾ ਖੇਡਦਾ ਪ੍ਰਸਿੱਧ ਹੋ ਗਿਆ ਹੈ। ਆਓ ਵੇਖਾਂਗੇ ਵੀ ਦੀਪਾ ਲਿੱਤਰਾਂ ਵਾਲਾ ਤਕੜਾ ਨੰਬਰ ਜੋੜਦਾ ਆਇਆ ਹੈ। ਗੱਗੂ ਦਾ ਤੁੰਗ ਵਾਲੀ ਪਿੰਡ ਹੈ ਤੇ ਕਰਮਦੀਨ ਗੱਲ ਕਰ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਗੱਗੂ ਹੈ ਤੁੰਗ ਵਾਲੀ ਵਾਲਾ ਹੈ। ਸਮੁੰਦਰ ਦੇ ਕੱਦ ਦਾ ਖਿਡਾਰੀ ਵਧਿਆ ਕਬੱਡੀ ਪਾਉਣ ਦੇ ਲਈ ਸਾਹਮਣੇ ਚਾਰ ਨੇ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਏ ਗਿਆ। ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ, ਕੋਟ ਨਿਵਾਏ ਗਿਆ। ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦ ਦਾ ਜਾਨ 50 ਵਰਸਾ, ਅੱਛਾ ਰੱਜ ਕੇ ਨਾਮ ਕਮਾਏ ਗਿਆ। ਲਓ ਮੱਖਣ ਗੁੱਜਰ ਇਹ ਪਿੰਡ ਵਾਲਾ ਇਸ ਵੇਲੇ ਤਗੜਾ ਅੰਕ ਜੋੜਦਾ ਹੋਇਆ ਹੈ। ਆਹ ਮੁੰਡੇ ਨੇ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾਈਆਂ ਕੱਲ੍ਹ ਬਟਾਲੇ ਦੀ ਧਰਤੀ ਦੇ ਵਿੱਚ ਤੇ ਮੁੰਡੇ ਨੇ ਕਹਿੰਦੇ ਵੱਡੇ ਮਾਣ ਹਾਸਲ ਕੀਤੇ ਹੈ ਤੇ ਮੋਟਰਸਾਈਕਲਾਂ ਦੇ ਲਈ ਤਗੜੀਆਂ ਕਬੱਡੀਆਂ ਪਾਈਆਂ। ਪਰ ਇੰਦਰਜੀਤ ਸਿੰਘ ਜੀ ਇੰਦੂ ਰੁੜਕੇ ਵਾਲਾ ਜਸਵੀਰ ਬੁਲੀ ਦਾ ਬੈਸਟ ਬਣਿਆ। ਸਿਰੇ ਦੀ ਗੱਲ ਇੱਕ ਪੁਆਇੰਟ ਦਾ ਜਿਹੜਾ ਫਰਕ ਰਹਿ ਗਿਆ। ਲੈ ਵੀ ਭੱਟੀ ਸਾਹਿਬ ਸਾਹਮਣੇ ਦੇਖਾਂਗੇ, ਲਵ ਹੈ ਚੀਮਣੇ ਵਾਲਾ।
ਲਓ ਚੀਮਨਿਆਂ ਬੜੇ ਲਵ ਨੇ ਰੇਡ ਪਾ ਦਿੱਤੀ ਹੈ। ਖੀਰਾ ਵਾਲੀਏ ਗੱਗੀ ਵਰਗਾ ਸਰੀਰ ਹੈ, ਜਦੋਂ ਗੱਗੀ ਉੱਠਿਆ ਨਾ ਉਹਦੇ ਬਾਪ ਨੇ ਆਖ ਦਿੱਤਾ ਬਿੱਲਿਆ ਵੀ ਸਾਡਾ ਤੇ ਮੁੰਡਾ ਉਹੀ ਹੈ, ਸਾਡਾ ਤੇ ਮੁੰਡਾ ਉਹੀ ਹੈ। ਫਿਰ ਗੱਗੀ ਨੇ ਮਿਹਨਤ ਕੀਤੀ, ਪੂਰੀ ਦੁਨੀਆ ਦੇ ਵਿੱਚ ਦੱਸਿਆ ਵੀ ਖੀਰਾ ਮਲ ਪੈਂਦਾ ਕਿੱਥੇ ਹੈ। ਉਹ ਗੱਗੀ ਵੱਡਾ ਸਟਾਰ, ਪਰ ਆਹ ਨਿੱਕਾ ਵੀ ਕਹਿੰਦੇ ਪਾਸਲੇ ਵਾਲਾ ਇਹ ਕੇਵਲ ਦੀ ਖੇਡ ਦਾ ਵਾਰਿਸ ਹੈ, ਆਹ ਮੀਕੇ ਦੀ ਖੇਡ ਦਾ ਵਾਰਿਸ ਹੈ। ਇਹ ਪਾਸਲੇ ਵਾਲਾ ਕਹਿੰਦੇ ਨਿੱਕਾ ਜੱਫਾ ਲਾ ਗਿਆ। ਉਦੋਂ ਸਾਡਾ ਵੀਰ ਸਨੀ ਯੂਐਸਏ ਕਹਿੰਦੇ ਵੀ ਪੀਤਾ ਢੇਸੀਆਂ ਵਾਲਾ ਕਹਿੰਦੇ ਵੀ ਜਿਹੜਾ ਨਹੀਂ ਰਿਹਾ ਕਬੱਡੀ ਖਿਡਾਰੀ ਉਹਦੀ ਯਾਦ ਦੇ ਵਿੱਚ 500 ਰੁਪਏ ਪਾਸਲੇ ਵਾਲੇ ਨਿੱਕੇ ਲਈ ਦੇ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਇਧਰੇ ਪਾਸੇ ਬਣੀ ਪੈਸੇ ਫੜ ਲਈ। ਅਗਲੀ ਰੇਡ ਧੂੜ ਕੋਟੀਆ ਬਾਲਮ।
ਲਓ ਸਾਹਮਣੇ ਕਹਿੰਦੇ ਬਾਲਮ ਧੂਰਕੋਟੀਆ ਕਬੱਡੀ ਪਾਉਣ ਲਈ ਵਧਿਆ ਇਸ ਨਗਰ ਦੇ ਵਿੱਚ। ਜੇ ਭਲਵਾਨੀ ਦੀ ਗੱਲ ਕਰੀਏ, ਸ਼ਿੰਗਾਰਾ ਸਿੰਘ ਪਹਿਲਵਾਨ ਦੇ ਬਦੌਲਤ ਦੁਨੀਆ ਦੇ ਵਿੱਚ ਨਾਮ ਵੱਡਾ ਪ੍ਰਸਿੱਧ ਹੈ। ਕੁਲਦੀਪ ਸਿੰਘ ਜੀ ਸਟੇਜ ਤੇ ਬੈਠੇ ਆ, ਔਰ ਧੰਨਵਾਦ ਹੈ ਉਹਨਾਂ ਪਹਿਲਵਾਨਾਂ ਦਾ। ਲੈ ਵੀ ਪੀਤੂ ਢੇਸੀ ਅੱਜ ਦੁਨੀਆ ਦੇ ਰੁਸਤਮ ਖਿਡਾਰੀ ਤੂੰ ਆਪ ਲੈ ਕੇ ਪੁੱਜਿਆ ਇਸ ਗਰਾਊਂਡ ਦੇ ਵਿੱਚ। ਭਰਾ ਦੀ ਵੱਡੀ ਮਿਹਨਤ ਹੈ ਤੇ ਅੱਜ ਭਰਾ ਦਾ ਕਹਿੰਦੇ 1,51,000 ਦੀ ਵੱਡੀ ਰਾਸ਼ੀ ਦੇ ਨਾਲ ਮਾਨ ਤੇ ਸਨਮਾਨ ਜਿਹੜਾ ਕੀਤਾ ਜਾਣਾ ਤੇ ਨਾਲ ਚੈਂਪੀਅਨ ਵੀ ਪੁੱਜਿਆ ਹੋਇਆ ਹੈ।
ਉਧਰ ਧੰਨਵਾਦ ਹੈ ਪਵਨ ਰੁੜਕਾ ਜੀ, ਉਹਨਾਂ ਵੱਲੋਂ 500 ਰੁਪਇਆ ਹੋਰ ਆਇਆ ਕਹਿੰਦੇ ਵੀ ਨਿੱਕੇ ਪਾਸਲੇ ਦੇ ਲਈ, ਬਹੁਤ ਬਹੁਤ ਧੰਨਵਾਦ ਹੈ। ਦੀਪਾ ਢੇਸੀ ਤੇ ਨਾਲ ਰੁੜਕੇ ਵਾਲਾ ਜੀਤਾ ਕਹਿੰਦਾ ਵੀ ਦੋ ਜੱਫੇ 2000 ਦੇ ਅੰਮ੍ਰਿਤ ਦੁੱਗਾ ਦੇ ਲੱਗਣਗੇ। ਆਹ ਕਹਿੰਦੇ ਵੀ ਇਸ ਵੇਲੇ ਘੋੜੇ ਦੀ ਰੇਡ ਪਾਈ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ, ਚਾਰ ਜਾਫੀ ਤਿਆਰ। ਹੁਣ ਵੇਖਾਂਗੇ ਵੀ ਲੱਖਾ ਕੋਸ਼ਿਸ਼ ਕਰਦਾ ਹੈ, ਪਰ ਤਕੜਾ ਨੰਬਰ ਘੋੜਾ ਆਪਣੀ ਟੀਮ ਦੇ ਲਈ ਜੋੜਦਾ ਹੈ। ਦੀਪ ਹਲਵਿੰਦਰ ਬਿੱਟੂ ਘੋੜਾ ਲੰਮੀ ਪਾਰੀ ਦਾ, ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਖੇਡਣ ਜੋਰਾਂ ਨਾਲ ਕਬੱਡੀ
ਪੁੱਤ ਸਰਦਾਰਾਂ ਦੇ। ਆਓ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਸਾਡਾ ਭਰਾ ਮਿਆਂਕ ਬੜੇ ਪਿੰਡੀਆ, ਜਿਸ ਭਰਾ ਦੇ ਵੱਲੋਂ ਇਹ ਪੋਸਟਰ ਬਣਾਏ ਗਏ ਹੈ, ਦਿਲੋਂ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਬਹੁਤ ਅੱਛੀ ਜਿਹੜੀ ਡਿਜ਼ਾਈਨ ਕੀਤੀ ਹੈ। ਪਰ ਇਧਰਲੇ ਪਾਸੇ ਦੀਪਾ ਲਿੱਤਰਾਂ ਵਾਲਾ ਵਧੀਆ ਕਬੱਡੀ ਪਾਉਣ ਦੇ ਲਈ ਸਾਹਮਣੇ ਚਾਰ ਨੇ। ਫਾਨਾ ਹੈ ਰਸ਼ੀਨ ਵਾਲਾ, ਭਦੌੜ ਵਾਲਾ ਕਹਿੰਦੇ ਤਿਆਰ ਬਰ ਤਿਆਰ। ਚੀਮਾ ਕਹਿੰਦੇ ਅੱਜ ਸਾਡੇ ਭਰਾ ਚੀਮੇ ਪਿੰਡ ਵਾਲਾ ਲੱਖਣ ਨਾਨਕਿਆਂ ਦੇ ਪਿੰਡ ਦੇ ਵਿੱਚ ਆਇਆ ਹੋਇਆ ਤੇ ਭਦੌੜ ਵਾਲਾ ਕਹਿੰਦਾ ਮੈਨੂੰ ਛੱਡੋ, ਪਰ ਪੁਆਇੰਟ ਲਿੱਤਰਾਂ ਵਾਲਾ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ।
ਆ ਮੁੰਡੇ ਨੇ ਕਹਿੰਦੇ ਪਹਿਲਾ ਮੋਟਰਸਾਈਕਲ ਜਿੱਤਿਆ ਹੈ ਤੇ ਕਾਕੇ ਸ਼ੇਖ ਦੌਲਤ ਵਾਲੇ ਨੂੰ ਆਪਣੇ ਉਸਤਾਦ ਨੂੰ ਗਿਫਟ ਕੀਤਾ ਹੈ। ਉਹ ਖਾਸੀਅਤ ਹੈ ਅੱਜ ਕਹਿੰਦੇ ਵੀ ਜੇ ਬੰਟੀ ਦੇ ਚੇਲਿਆਂ ਵੱਲੋਂ ਵੀ ਬੰਟੀ ਉਸਤਾਦ ਦਾ ਮਾਣ ਮੋਟਰਸਾਈਕਲ ਨਾਲ ਕੀਤਾ ਜਾਣਾ ਹੈ। ਗੱਗੂ ਤੁੰਗ ਵਾਲੀ ਦੀ ਧਰਤੀ ਦਾ। ਆਹ ਵੇਖਾਂਗੇ 2000 ਦਾ ਪਹਿਲਾ ਜੱਫਾ, ਪਰ ਨੰਬਰ ਰੇਡਰ ਦੇ ਖਾਤੇ ਹੈ। ਧਰਮਿੰਦਰ ਇਸ਼ਾਰਾ ਕਰ ਗਿਆ ਹੈ। ਉਧਰ ਕਹਿੰਦੇ ਜੀਤਾ ਢੇਸੀ ਯੂਕੇ, ਤੰਨਾ ਢੇਸੀ ਯੂਕੇ ਔਰ ਸਾਡੇ ਕਹਿੰਦੇ ਅੰਕਲ ਬਖਤਾਵਰ ਸਿੰਘ ਜੀ, ਉਹਨਾਂ ਦੇ ਪੁੱਤਰਾਂ ਦਾ ਵੀ ਧੰਨਵਾਦ ਹੈ। ਜੈਜ ਢੇਸੀ ਯੂਕੇ, ਸਾਬੀ ਢੇਸੀ ਯੂਕੇ, ਰਿੱਕੀ ਢੇਸੀ ਯੂਕੇ, ਲਾਲੀ ਢੇਸੀ ਕੈਨੇਡਾ, ਉਹਨਾਂ ਭਰਾਵਾਂ ਦੇ ਵੱਡੇ ਰੋਲ ਨੇ ਅੱਜ ਦੇ ਮੇਲੇ ਲਈ। ਪਰ ਵੇਖਦੇ ਵੀ ਇਧਰਲੇ ਪਾਸੇ ਇਹ ਆ ਭੀਮਾ, ਇਹ ਆ ਭੀਮਾ, ਗੁਆਂਢ ਪਿੰਡ ਹੈ ਮੇਰੇ ਮਿੱਤਰੋ, ਬਡਾਲੇ ਦੀ ਧਰਤੀ ਦਾ ਗੱਭਰੂ। ਕੱਲ ਬਡਾਲੇ ਦੇ ਵਿੱਚ ਵੀ ਵੱਡਾ ਮੇਲਾ ਹੋਇਆ ਹੈ, ਵਾਸੀ ਭਰਾਵਾਂ ਦੇ ਵੱਡੇ ਸਹਿਯੋਗ ਸੀਗੇ। ਆਓ ਸਾਹਮਣੇ ਰੇਡ ਪੈ ਗਈ ਹੈ।
ਲਓ ਲਵ ਚੀਮਣੇ ਵਾਲੇ ਦੀ ਤੇ ਦੂਸਰੇ ਪਾਸੇ ਨਿੱਕਾ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਕਰਦਾ ਹੋਇਆ। ਇਧਰਲੇ ਪਾਸੇ ਢੇਸੀਆਂ ਵਾਲੇ ਭਲਵਾਨਾਂ ਦਾ ਜ਼ਿਕਰ ਰਹਿੰਦਾ ਹੈ, ਬਿੱਲੇ ਭਲਵਾਨ ਉਹਨਾਂ ਦਾ ਵੀ ਧੰਨਵਾਦ ਹੈ। ਇਧਰਲੇ ਪਾਸੇ ਬਿੱਟੂ ਭਾਈ ਹੁਣੀ ਬੈਠੇ ਨੇ ਅੱਪਰੇ ਵਾਲੇ, ਅੱਪਰੇ ਦਾ ਸੋਨਾ ਮਸ਼ਹੂਰ, ਅੱਪਰੇ ਦਾ ਬਿੱਟੂ ਸੁਨਿਆਰਾ ਮਸ਼ਹੂਰ, ਅੱਪਰੇ ਦਾ ਪੰਜਾਬ ਪੁਲਿਸ ਦੇ ਵਿੱਚ ਵੱਡੀ ਡਿਊਟੀ ਵਾਲਾ ਬਿੱਟੂ ਭਾਜੀ ਪੁੱਜਿਆ ਹੋਇਆ। ਨਿਰਮਲਾ ਅੰਕਲ ਹੋਣਾਂ ਦੀ ਵੱਡੀ ਦੇਣ ਰਹੀ ਹੈ ਕਾਂਗਰਸ ਦੇ ਲਈ। ਪਰ ਇਧਰਲੇ ਪਾਸੇ ਦੁੱਲਾ ਇਸ ਵੇਲੇ ਗੋਬਿੰਦਪੁਰ ਚੱਠੇ ਵਾਲਾ, ਆਹ ਮੁੰਡਾ ਹੈ ਫਾਨਾ ਰਸ਼ੀਨ ਵਾਲਾ, ਤੇ ਇਹਨੇ ਵੀ ਪਹਿਲਾ ਮੋਟਰਸਾਈਕਲ ਆਪਣੇ ਉਸਤਾਦ ਨੂੰ ਜਿਹੜਾ ਦਿੱਤਾ, ਇਹ ਵੀ ਬੜੇ ਮਾਣ ਵਾਲੀ ਗੱਲ। ਪਰ ਸਾਹਮਣੇ ਦੇਖਾਂਗੇ ਮੁੰਡੇ ਨੇ ਮੰਡੀ ਦੇ ਕੰਡੇ ਵਾਂਗੂ ਤੋਲ ਕੇ ਰੱਖ ਦਿੱਤਾ ਤੇ ਪੁਆਇੰਟ ਸਾਹਮਣੇ ਦੇਖਾਂਗੇ ਇਸ ਵੇਲੇ ਐਨ ਸਿਰੇ ਦਾ ਜਿਹੜਾ ਮਾਣਕ ਫਗਵਾੜੇ ਦੀ ਟੀਮ ਲਈ ਇੱਕ ਨੰਬਰ ਦਾ ਵਾਧਾ ਆਂਦਾ ਹੋਇਆ।
ਇਹਦੇ ਬਾਪ ਨੇ ਵੀ ਬੜੀ ਤਕੜ ਕਬੱਡੀ ਖੇਡੀ ਹੈ, ਧੂਰਕੋਟੀਆ ਬਾਲਮ ਇਸ ਲਈ ਕਬੱਡੀ ਪਾ ਰਿਹਾ ਹੈ। ਇਹਦਾ ਬਾਪ ਲਖਾਰੀ ਵੀ ਹੈ। ਗੱਲਾਂ ਕਹਿੰਦੇ ਦੁਨੀਆ ਤੇ ਵੱਖਰੀਆਂ ਮੇਰੇ ਮਿੱਤਰੋ। ਪਰ ਵੇਖਦੇ ਵੀ ਚਾਰ ਤੇ ਚਾਰੇ ਦੇ ਚਾਰੇ ਤਿਆਰ। ਇੱਬਣ ਦਾ ਮੱਖਣ ਇੱਕ ਕੰਨੀ ਤੇ ਖੜਾ ਹੈ, ਅੰਮ੍ਰਿਤ ਦੁੱਗਾ ਦਾ ਹੈ ਤੇ ਸੀਚੇ ਵਾਲੀ ਹੈ ਕਹਿੰਦੇ ਲੱਭੂ ਹੈ ਮੇਰੇ ਵੀਰੋ। ਇਹ ਵੀ ਕਹਿੰਦੇ ਖੇਡ ਆਇਆ ਐਸਬੀਐਸ ਕਲੱਬ ਦੇ ਲਈ ਨਿਊਜ਼ੀਲੈਂਡ, ਗੱਲਾਂ ਵੱਖਰੀਆਂ ਕਰਵਾਈਆਂ, ਪਰ ਤਕੜਾ ਨੰਬਰ ਬਾਲਮ ਧੂਰਕੋਟੀ ਹੈ। ਇਸ ਲਈ ਮਾਣਕ ਕਬੱਡੀ ਕਲੱਬ ਫਗਵਾੜੇ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। 10 ਮਾਰਚ, 11 ਮਾਰਚ ਮਾਣਕਾਂ ਦੇ ਕਬੱਡੀ ਕੱਪ ਦੀ ਹੈ। 10, 11 ਤੇ 12 ਰਾਜਾ ਸਾਹਿਬ ਮਜਾਰੇ ਦੀ ਧਰਤੀ ਤੇ ਵੀ ਰਾਜਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵੱਡਾ ਕਬੱਡੀ cup sharp transport, Amandeep USA, Mandeep USA ਔਰ ਬਹਾਦਰ ਸ਼ੇਰ ਹੋਣੀ, ਜੱਸੇ ਹੋਣੀ ਸੱਦੇ ਲਾ ਰਹੇ ਮੇਰੇ ਮਿੱਤਰੋ, ਪਰ ਸੌਰਵ ਦੀ ਕੌਡੀ ਪੈ ਰਹੀ ਹੈ।
ਲਓ ਸਾਹਮਣੇ ਕਹਿੰਦੇ ਸ਼ਾਹਪੁਰੀਏ ਦੀ ਕਬੱਡੀ ਪੈ ਗਈ। ਜੇ ਅੱਜ ਇਸ ਨਗਰ 'ਚ ਵੱਡੀ ਰੌਣਕ ਹੈ, ਕੱਲ ਨੂੰ ਜਗਪਾਲਪੁਰ ਦਾ ਕਬੱਡੀ ਕੱਪ ਹੋਣਾ ਤੇ 8 ਤਰੀਕ ਨੂੰ ਅੱਪਰੇ ਦੇ ਲਾਗੇ 6 ਅੰਤਰਰਾਸ਼ਟਰੀ ਟੀਮਾਂ ਖੇਡਣਗੀਆਂ। ਲੱਖ 75 ਬੈਸਟਾਂ ਨੂੰ ਮੋਟਰਸਾਈਕਲ। ਲੋਹਗੜ੍ਹ ਦੀ ਗੱਲ ਹੋਣੀ, ਦੁਨੀਆ ਦੇ ਰੁਸਤਮ ਖਿਡਾਰੀ ਖੇਡਣੇ ਆ। ਇਹਦੇ ਵਿੱਚ ਸਾਬੀ ਫੁੰਗੜਾ ਜੀ ਹੋਣੀ ਜਾਣਕਾਰੀ ਦਿੰਦੇ ਆ, ਬਿੱਲਾ ਲੋਹਗੜੀਆ, ਸੰਦੀਪ ਬੁੱਧ ਹੋਣੀ। ਪਰ ਇਧਰਲੇ ਪਾਸੇ ਸੌਰਵ ਤੇ ਅੰਮ੍ਰਿਤ, ਆਓ ਸੌਰਵ ਤੇ ਅੰਮ੍ਰਿਤ, ਸੌਰਵ ਤੇ, ਸੌਰਵ ਤੇ
ਏ ਭਾਣਜਾ ਭਾਣਜਾ, ਇਸ ਨਗਰ ਦਾ ਭਾਣਜਾ ਦੋਹਤਾ ਏ ਮੇਰੇ ਮਿੱਤਰੋ, ਤਾਈਓ ਤੇ ਅੱਜ ਮੋਟਰਸਾਈਕਲ ਦੇ ਨਾਲ ਮਾਨਿਆ ਸਨਮਾਨਿਆ ਜਾਣਾ ਹੈ। ਆਓ ਅਗਲੀ ਰੇਡ ਦੀਪੇ ਨੇ ਪਾ ਦਿੱਤੀ ਹੈ।
ਆਓ ਲਿੱਤਰਾਂ ਵਾਲੇ ਦੀ ਕਬੱਡੀ ਪੈ ਗਈ ਸਾਹਮਣੇ। 4, 10, 11, 12 ਮਾਰਚ ਕਹਿੰਦੇ ਵੱਡਾ ਖੇਡ ਮੇਲਾ ਹੈ ਰਾਜਾ ਸਾਹਿਬ ਮਜਾਰੇ ਦੀ ਧਰਤੀ। 16 ਤਰੀਕ ਸ਼ੰਕਰ, ਆਓ ਇਲਾਕੇ ਦੇ ਵੱਡੇ ਖੇਡ ਮੇਲਿਆਂ ਦੀ ਗੱਲ ਹੋਣੀ ਹੈ। 22 ਤਰੀਕ ਸਮਰਾੜੀ। ਪਰ ਇਧਰਲੇ ਪਾਸੇ ਅੱਜ ਦੇ ਖੇਡ ਮੇਲੇ ਦੀ ਗੱਲ ਕਰੀਏ, ਆਓ ਲਿੱਤਰਾਂ ਵਾਲਾ ਆਪਣੀ ਟੀਮ ਲਈ ਇੱਕ ਤਗੜਾ ਅੰਕ ਜੋੜਦਾ ਹੋਇਆ ਗੱਗੂ ਤੁੰਗਵਾਲੀ ਵਾਲਾ ਫੇਰ ਚਾਰ ਖਿਡਾਰੀਆਂ ਲਈ ਤਿਆਰ ਬਰ ਤਿਆਰ ਤੇ ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਕਿ ਸੂਰਜ ਢਲਿਆ ਬੱਚਾ ਇੱਛਾ ਕਰਦਾ ਮਾਂ ਦੀ ਗੋਦੀ ਦੀ, ਡਾਢੀ ਸਖਤ ਡਿਊਟੀ ਹੁੰਦੀ ਪੁਲਿਸਮੈਨ ਤੇ ਦੋਜੀ ਦੀ, ਉਮਰਾਂ ਪਰ ਜ਼ਖਮ ਸੁੱਕਦੇ ਨਾ, ਆਓ ਲਾਈਆਂ ਆਪਣੀਆਂ ਚੋਟਾਂ ਦੇ, ਰਿਸ਼ਤੇਦਾਰੀ ਨਹੀਂ ਰਹਿੰਦੀ ਜਦ ਮਸਲੇ ਬਣ ਜਾਣ ਨੋਟਾਂ ਦੇ, ਘਰ ਦੀ ਕੱਢੀ ਵਰਗਾ ਨਸ਼ਾ ਪਲੇਅਰ ਨੂੰ ਤਾੜੀ ਦਾ, ਸੰਧੂਆ ਕਈ ਵਾਰੀ ਕੰਮ ਕਰਾ ਦਿੰਦਾ, ਆਹ ਪੰਪ ਮਾਰਿਆ ਆੜੀ ਦਾ, ਇਹ ਲੱਭੂ ਹੈ ਸੀਚੇ ਵਾਲੀ ਆ ਤੇ ਦੂਸਰੇ ਪਾਸੇ ਗੱਗੂ ਆਓ ਤੁੰਗ ਵਾਲੀ ਵਾਲਾ ਤੇ
ਇਹ ਹੈ ਕਹਿੰਦੇ ਫਰਵਾਲੇ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ ਇਹ ਲੱਭੂ ਹੈ, ਕਹਿੰਦੇ ਸੀਚੇ ਵਾਲੀ ਹੈ। ਸੰਤ ਬਲਵੀਰ ਸਿੰਘ ਜੀ ਦਾ ਪੇਂਡੂ ਹੈ ਗੱਭਰੂ, ਬੱਲੇ ਬੱਲੇ ਕਰਵਾ ਗਿਆ। ਉਧਰ ਜਸਕਰਨ ਕਹਿੰਦੇ ਸਾਡਾ ਵੀਰ ਹੈ, ਜਸਕਰਨ ਢੇਸੀ ਦਾ, ਤੰਨੇ ਢੇਸੀ ਉਹਨਾਂ ਦਾ ਧੰਨਵਾਦ ਹੈ। ਪਰ ਵੇਖਦੇ ਵੀ ਕੌਡੀ ਇਸ ਵੇਲੇ ਭੀਮਾ ਪਾ ਰਿਹਾ ਹੈ, ਬੱਗੇ ਪਿੰਡ ਦੇ ਦੁੱਲੇ ਦਾ ਭੁਲੇਖਾ ਪਾ ਰਿਹਾ ਹੈ। ਹੁਣ ਵੇਖਾਂਗੇ ਵੀ ਨੰਬਰ ਜਾਫੀ ਦਾ ਹੈ। ਪੁਆਇੰਟ ਖੇਡ ਮੈਦਾਨ ਵਿੱਚ ਮਾਣਕ ਕਬੱਡੀ ਕਲੱਬ ਫਗਵਾੜੇ ਦੀ ਟੀਮ ਦੇ ਲਈ ਜੁੜਦਾ ਹੈ।
ਲਓ ਧੰਨਵਾਦ ਸਾਡੇ ਪਿੰਦੂ ਢੇਸੀ ਜੀ ਉਹਨਾਂ ਦਾ, ਨਾਲ ਗੋਪੀ ਢੇਸੀ, ਜੀਤਾ ਢੇਸੀ, ਪੀਤੂ ਕਬੱਡੀ ਖਿਡਾਰੀ, ਨੀਟਾ ਪੰਚ, ਲੱਕੀ ਬਹਿਰੀਨ, ਸਾਬੀ ਪੰਚ, ਬਿੱਲਾ ਢੇਸੀ ਸਾਡੇ ਕਬੱਡੀ ਖਿਡਾਰੀ ਨੇ, ਜਿਨ੍ਹਾਂ ਦਾ ਅੱਜ ਕਹਿੰਦੇ ਨੁਕਰੇ ਘੋੜੇ ਨਾਲ ਮਾਨ ਤੇ ਸਨਮਾਨ ਹੋਵੇਗਾ। ਸੁਖਜੀਤ ਢੇਸੀ, ਭਾਣਜਾ ਢੇਸੀ, ਬੰਟੀ ਪੰਚ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਭਰਾਵਾਂ ਦੇ ਅੱਜ ਦੇ ਇਸ ਖੇਡ ਮੇਲੇ ਲਈ ਵੱਡੇ ਯੋਗਦਾਨ ਹੈ। ਬਖਤਾਵਰ ਸਿੰਘ ਜੀ ਢੇਸੀ ਯੂਕੇ, ਬਾਬਾ ਧਰਮਿੰਦਰ ਸਿੰਘ ਜੀ, ਸੁਖਜੀਤ ਸਿੰਘ ਜੀ ਢੇਸੀ ਉਹਨਾਂ ਦਾ ਸਾਰਾ ਪਰਿਵਾਰ, ਨਾਲ ਜਸਵੀਰ ਸਿੰਘ ਜੀ ਢੇਸੀ, ਹਰਜੀਤ ਸਿੰਘ ਜੀ ਢੇਸੀ, ਗੋਪੀ ਢੇਸੀ ਉਹਨਾਂ ਦਾ, ਜੈਜ ਢੇਸੀ ਯੂਕੇ, ਗੋਪੀ ਢੇਸੀ ਯੂਕੇ, ਜੀਤਾ ਢੇਸੀ ਯੂਕੇ ਤੇ ਸਰਦਾਰ ਬਖਤਾਵਰ ਸਿੰਘ ਜੀ, ਕੱਲੀ ਕੱਲੀ ਸ਼ਖਸੀਅਤ ਜਿਹੜੀ ਇੰਗਲੈਂਡ ਤੋਂ ਪੁੱਜੀ ਹੋਈ ਹੈ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਦੇਖਾਂਗੇ ਬਾਲਮ ਫੇਰ ਕਬੱਡੀ।
ਧੂੜ ਕੋਟੀ ਹੈ, ਧੂੜ ਕੋਟੀ ਹੈ, ਸਿੰਘ ਸਰਦਾਰ ਹੈ ਕਿ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ ਹੈ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀ ਹੈ, ਜੁਗਾਂ ਜੁਗਾਂ ਤੱਕ ਚੱਲਣਗੀਆਂ ਗੱਲਾਂ ਉਸ ਦਰਵੇਸ਼ ਦੀ ਹੈ। ਦਸ਼ਮੇਸ਼ ਪਿਤਾ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ, ਪਰ ਵੇਖਾਂਗੇ ਵੀ ਇੱਪਣ ਦਾ ਗੁੱਜਰ ਲਾ ਤਕੜਾ ਜੱਫਾ। ਪੁਆਇੰਟ ਕਹਿੰਦੇ ਵੀ ਢੇਸੀਆਂ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਏ। ਇੱਕ ਪਾਸੇ ਕਾਹਨਾ ਢੇਸੀਆਂ ਖੇਡ ਰਹੀ ਹੈ, ਦੂਜੇ ਪਾਸੇ ਧੰਨ ਧੰਨ ਬਾਬਾ ਕੇਰ ਸਾਹਿਬ ਦੀ ਟੀਮ ਖੇਡਦੀ ਹੈ।
ਲਓ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਲੈ ਵੀ ਅਮਰਤ, ਤੇਰੇ ਨਾਨਕਿਆਂ ਦੇ ਪਰਿਵਾਰ ਵੱਲੋਂ 500 ਮੰਗੀ ਭਲਵਾਨ ਜੀ ਲੈ ਕੇ ਜਾਇਓ ਤੇ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰਦੇ ਹੋ। ਅਮਰਤ ਦੁੱਗਾਂ ਦੇ ਲਈ ਕਹਿੰਦੇ ਵੱਡੇ ਮਾਨ ਤੇ ਸਨਮਾਨ ਉਹਨਾਂ ਦੇ ਨਾਨਕਿਆਂ ਦੇ ਪਰਿਵਾਰ ਵੱਲੋਂ ਜਿਹੜੇ ਪੁੱਜਦੇ ਹੋਏ ਆ। ਪਰ ਇਧਰਲੇ ਪਾਸੇ ਡਬਲ ਟੱਚ, ਪਾਣੀ ਜਿਹੜਾ ਆ ਗਿਆ ਜੀ, ਆ ਪਾਣੀ ਨਾਲੇ ਤੋਂ ਆਉਂਦਾ। ਦੇਖੋ ਸਤਲੁਜ, ਬਿਆਸ, ਰਾਵੀ, ਚਨਾਬ ਸਾਰੇ ਬੋਤਲਾਂ 'ਚ ਪਾ ਕੇ ਭੇਜ ਦਿੱਤੇ ਆ। ਲਓ ਸਾਹਮਣੇ ਚਾਰ ਖਿਡਾਰੀਆਂ ਤੇ ਕਬੱਡੀ ਪੈ ਗਈ। ਸੌਰਵ ਹੈ ਸ਼ਾਹਪੁਰੀਆ ਜਿਹਦੀ ਪਈ ਹੋਈ ਕਬੱਡੀ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ।
ਅੱਧ ਵਿੱਚ ਕਾਰੇ ਫਟ ਜਾਏ ਤੇ ਟਾਇਰ ਮਾਰਦਾ। ਅਗਲੀ ਰੇਡ ਕਹਿੰਦੇ ਇਸ ਵੇਲੇ ਦੀਪਾ ਪਾਉਣ ਦੇ ਲਈ ਵਾਧਾ ਹੋਇਆ। ਉਧਰ ਸਾਡੇ ਵੀਰ ਸ਼ਰਨਾ ਢੇਸੀ ਤੇ ਕਮਲ ਢੇਸੀ, ਇਹਨਾਂ ਭਰਾਵਾਂ ਵੱਲੋਂ ਕਹਿੰਦੇ 51,000 ਦਿੱਤਾ ਜਾਣਾ। ਬੜੇ ਪਿੰਡੀਏ ਗੁੰਨੂ ਦਾ ਮਾਨ ਸਨਮਾਨ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਇਧਰਲੇ ਪਾਸੇ ਕਹਿੰਦੇ ਦੀਪਾ, ਆਹ ਲਿੱਤਰਾਂ ਵਾਲਾ ਦੀਪਾ ਕੌਡੀ ਕੌਡੀ ਕਰਦਾ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ ਤੇ ਹੁਣ ਟਰਾਈ ਕਹਿੰਦੇ ਇਸ ਲਈ ਗੋਲ ਨੇ ਕੀਤੀ ਹੈ, ਪਰ ਤਕੜਾ ਨੰਬਰ ਇਸ ਲਈ ਧਾਵੀ ਦੇ ਖਾਤੇ ਹੈ। ਗੱਗੂ ਤੁੰਗ ਵਾਲੀਆ ਰੇਡ ਪਾ ਰਿਹਾ।
ਲੈ ਵੀ ਦੁੱਲੇ, ਮੇਰੇ ਤੱਕ ਚੱਲ ਕੇ ਆਈਂ, ਦੁੱਲਾ ਗੋਬਿੰਦਪੁਰ ਚੱਠੇ ਵਾਲਾ। ਦੁੱਲੇ, ਮੇਰੇ ਤੱਕ ਚੱਲ ਕੇ ਆਈਂ ਮੇਰਾ ਭਰਾ। ਸਾਡੇ ਭਰਾ ਜੀਤੇ ਵੀਰ ਦੇ ਵੱਲੋਂ ਤੇ ਸਾਬੇ ਭਰਾ ਵੱਲੋਂ, ਸੱਬਾ ਦੁਸਾਂਝ ਜੀਤਾ ਭਰਾ ਹੋਣਾਂ ਵੱਲੋਂ 5000 ਤੇਰਾ ਸਾਡੇ ਕੋਲ ਪੁੱਜਿਆ। ਇੱਕ ਵਾਰ ਭਰਾਵਾਂ ਲਈ ਤਾੜੀਆਂ ਮਾਰ ਦਿਓ। ਆ ਭਰਾਵਾਂ ਦੇ ਵੱਲੋਂ ਵੱਡੇ ਮਾਣ ਤੇ ਸਤਿਕਾਰ ਜਿਹੜੇ ਅੱਜ ਦੇ ਇਸ ਗਰਾਊਂਡ ਦੇ ਵਿੱਚ ਪੁੱਜਦੇ ਕੀਤੇ ਆ।
ਉਧਰ ਸਾਡਾ ਦੀਪਾ ਯੂਕੇ, ਸੱਬਾ ਦੁਸਾਂਝ, ਉਹਨਾਂ ਭਰਾਵਾਂ ਵੱਲੋਂ 5000 ਰੁਪਏ ਚੱਲਦੇ ਮੈਚ ਹੀ ਗੱਭਰੂ ਨੂੰ ਦਿੱਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਪਰ ਹਾਫ ਸਮਾਂ, ਅਗਲੇ ਮੈਚ ਦੀਆਂ ਦੋਨੋਂ ਟੀਮਾਂ, ਪਲੀਜ਼ ਬੇਨਤੀ ਹੈ, ਅਗਲੇ ਮੁਕਾਬਲੇ ਦੀਆਂ ਦੋਨੋਂ ਟੀਮਾਂ ਜਿਹੜੀ ਹੈ ਉਹ ਬਿਨਾਂ ਕਿਸੇ ਦੇਰੀ ਦੇ ਮੈਦਾਨ ਦੇ ਵੱਲ ਆ ਜਾਣ। ਮਿਰਜ਼ਾਪੁਰੀ, ਇੱਕ ਮਾਈਕ ਦਿਓ ਹੁਣ ਸਟੇਜ ਤੇ।
ਜੋ ਅੱਜ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ, ਮੈਂ ਇਸ ਤੇ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸ ਟੂਰਨਾਮੈਂਟ ਦੇ ਪ੍ਰਬੰਧਕ, ਇਸ ਪਿੰਡ ਦੇ ਸਾਰੇ ਹੀ NRI ਵੀਰ, ਪਿੰਡ ਦੀ ਪੰਚਾਇਤ ਔਰ ਸਾਰਾ ਨਗਰ ਨਿਵਾਸੀ ਔਰ ਖਾਸ ਕਰਕੇ ਸਾਹਿਬ ਜਸਵੀਰ ਸਿੰਘ ਜੀ ਢੇਸੀ ਯੂਕੇ ਵਾਲੇ ਔਰ ਕੁਲਦੀਪ ਸਿੰਘ ਬਾਸੀ ਜੀ ਆਸਟ੍ਰੇਲੀਆ ਵਾਲੇ ਔਰ ਬਖਤਾਵਰ ਸਿੰਘ ਜੀ, ਜਸਕਰਨ ਸਿੰਘ ਜੀ, ਇਹਨਾਂ ਦੇ ਸਹਿਯੋਗ ਨਾਲ ਇਹ ਅੱਜ ਬੜੀ ਦੇਰ ਤੋਂ ਜੋ ਟੂਰਨਾਮੈਂਟ ਬੰਦ ਸੀ, ਉਸ ਦੀ ਸ਼ੁਰੂਆਤ ਕਰਾ ਕੇ ਬੜਾ ਅੱਛਾ ਪ੍ਰਬੰਧ ਕੀਤਾ। ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦਾ। ਸਟੇਜ ਤੇ ਉਹਨਾਂ ਦੇ ਸਾਥੀ ਸਰਦਾਰ ਗੁਰਮੀਤ ਸਿੰਘ ਜੀ ਦਾਦੂਵਾਲ ਸਾਹਿਬ ਔਰ ਕੰਵਰ ਸਰਾਏ ਜੋ ਬਾਬਾ ਜੀ ਦੇ ਸਨ ਇਨ ਲਾ ਨੇ, ਉਹ ਵੀ ਆਏ ਨੇ ਔਰ ਹੋਰ ਕਾਫੀ ਵੀ ਕੈਨੇਡਾ, ਅਮਰੀਕਾ ਤੋਂ ਸਾਡੀਆਂ ਭੈਣਾਂ ਵੀ ਔਰ ਇਸ ਪਿੰਡ ਤੋਂ ਸਾਰੇ ਸਨਮਾਨਯੋਗ ਔਰ ਆਸ-ਪਾਸ ਪਿੰਡਾਂ ਤੋਂ ਜਿੰਨੇ ਵੀ ਇਸ ਟੂਰਨਾਮੈਂਟ ਨੂੰ ਦੇਖਣ ਆਏ ਆ ਦਰਸ਼ਕ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ।
ਔਰ ਕਾਮਰੇਡ ਸੁਰਿੰਦਰ ਸਿੰਘ ਛਿੰਦਾ ਜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਇਸ ਟੂਰਨਾਮੈਂਟ ਵਿੱਚ ਬਹੁਤ ਸਹਿਯੋਗ ਹੈ। ਔਰ ਜਿਹੜਾ ਇੰਨਾ ਅੱਛਾ ਪ੍ਰਬੰਧ ਕੀਤਾ ਟੂਰਨਾਮੈਂਟ ਦਾ, ਇਸ ਗੱਲ ਦੀ ਸਾਰੇ ਕਮੇਟੀ ਔਰ NRI ਵੀਰ ਔਰ ਇਸ ਪਿੰਡ ਦੀ ਪੰਚਾਇਤ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਉਸ ਦਾ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਹੈ। ਇਹ ਬੜਾ ਅੱਛਾ ਪ੍ਰਬੰਧ ਆ, ਬੜਾ ਅੱਛਾ ਸ਼ਲਾਘਾਯੋਗ ਹੈ ਜੋ ਟੂਰਨਾਮੈਂਟ ਇਹ ਕਰਵਾਉਣ ਜਾ ਰਹੇ ਆ। ਸਾਡੇ ਨੌਜਵਾਨਾਂ ਨੂੰ ਆਪਣੇ ਜੌਹਰ ਵਿਖਾਉਣ ਦਾ ਮੌਕਾ ਮਿਲਦਾ ਹੈ। ਔਰ ਮੈਂ ਸਾਰੇ ਪਲੇਅਰਾਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਨਸ਼ਿਆਂ ਦੀ ਬਿਮਾਰੀ ਸਾਡੇ ਪੰਜਾਬ ਨੂੰ ਸਿਉਂਕ ਬਣ ਕੇ ਲੱਗੀ ਹੋਈ ਹੈ, ਉਹ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਸਪੋਰਟਸ, ਚਾਹੇ ਉਹ ਫੁੱਟਬਾਲ ਹੋਣ, ਵਾਲੀਬਾਲ ਹੋਣ, ਕਬੱਡੀ ਹੋਵੇ। ਸਾਨੂੰ ਇੱਧਰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਔਰ ਖੇਲਣਾ ਚਾਹੀਦਾ। ਔਰ ਜਿੰਨੇ ਸਾਡੇ NRI ਵੀਰ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂ ਕਿ ਇਸ ਤਰ੍ਹਾਂ ਦੇ ਟੂਰਨਾਮੈਂਟ ਪਿੰਡ-ਪਿੰਡ ਹੋਣ ਤੇ ਆਪ ਹੀ ਬੱਚੇ ਇਸ ਪਾਸੇ ਦਿਲ ਲਾਉਣਗੇ, ਮਿਹਨਤ ਕਰਨਗੇ ਔਰ ਆਪਣਾ ਜੌਹਰ ਵਿਖਾਉਣਗੇ। ਤੁਹਾਡੇ ਤੇ ਹੀ ਸਾਡੇ ਪੰਜਾਬ ਨੂੰ, ਸਟੇਟ ਨੂੰ ਉਮੀਦਾਂ ਕਿ ਤੁਸੀਂ ਆਉਣ ਵਾਲੇ ਸਾਡਾ ਪੰਜਾਬ ਦਾ ਨਾਂ ਰੋਸ਼ਨ ਕਰੋਗੇ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰੋਗੇ, ਪਿੰਡ ਦਾ ਨਾਂ ਰੋਸ਼ਨ ਕਰੋਗੇ। ਇਹ ਕਬੱਡੀ ਸਾਨੂੰ ਆਪਸ ਵਿੱਚ ਪਿਆਰ, ਭਾਈਚਾਰਾ ਔਰ ਟੀਮ ਵਰਕ ਸਿਖਾਉਂਦੀ ਹੈ। ਜਿਨ੍ਹਾਂ ਪਲੇਅਰਾਂ ਨੇ ਅੱਜ ਪਾਰਟਿਸਿਪੇਟ ਕੀਤਾ ਹੈ ਔਰ ਜਿਹੜੇ ਫਸਟ ਸੈਕੰਡ ਪ੍ਰਾਈਜ਼ ਲੈ ਰਹੇ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਜਿਹੜੇ ਰਹਿ ਗਏ ਹੈ ਉਹਨਾਂ ਨੂੰ ਵੀ ਵਧਾਈ ਕਿ ਉਹ ਅਗਲੀ ਵਾਰ ਮਿਹਨਤ ਕਰਨ ਤੇ ਇਸੇ ਟੂਰਨਾਮੈਂਟ ਤੇ ਆਪਣਾ ਪ੍ਰਾਈਜ਼ ਹਾਸਲ ਕਰਨ। ਔਰ ਜਿੰਨੀ ਇੱਥੇ ਪ੍ਰੈਸ ਆਈ ਹੈ ਔਰ ਜਿੰਨੇ ਕਮੈਂਟਰੀ ਕਰਦੇ ਵੀਰ ਇਸ ਟੂਰਨਾਮੈਂਟ ਦੀ ਔਰ ਜਿੰਨਿਆਂ ਨੇ ਵੀ ਇਸ ਟੂਰਨਾਮੈਂਟ 'ਚ ਸਹਿਯੋਗ ਦਿੱਤਾ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਢੇਸੀ ਸਾਹਿਬ ਨੇ ਮੈਨੂੰ ਹੁਕਮ ਕੀਤਾ ਸੀ ਵੀ ਚੰਨੀ ਸਾਹਿਬ, ਸਾਬਕਾ ਮੁੱਖ ਮੰਤਰੀ ਪੰਜਾਬ, ਮੈਂਬਰ ਪਾਰਲੀਮੈਂਟ ਆਪਣਾ ਜਲੰਧਰ ਲੋਕ ਸਭਾ ਤੋਂ, ਉਹਨਾਂ ਨੇ ਆਉਣਾ ਸੀ, ਅੱਜ ਉਹਨਾਂ ਦੀ ਮੀਟਿੰਗ ਸੀ। ਢੇਸੀ ਸਾਹਿਬ, ਜਿਹੜਾ ਤੁਸੀਂ ਇਹ ਮੰਗ ਪੱਤਰ ਦਿੱਤਾ, ਮੈਂ ਉਹਨਾਂ ਨੂੰ ਦੇ ਦਿਆਂਗਾ, ਉਹ ਪੂਰਾ ਕਰ ਦੇਣਗੇ। ਬੜਾ ਵੱਡਾ ਦਿਲ ਆ ਉਹਨਾਂ ਨੂੰ, ਤਾਂ 3 ਮਹੀਨੇ ਮੌਕਾ ਮਿਲਿਆ ਸੀ ਉਦੋਂ ਕੰਮ ਕਰਨ ਦਾ ਤੇ ਉਹਨਾਂ ਨੇ 3 ਮਹੀਨੇ ਰੋਜ਼ ਦਾ ਰੋਜ਼ ਨਵਾਂ ਆਰਡਰ ਕਰਦੇ ਸੀ। ਡਿਵੈਲਪਮੈਂਟ ਦਾ ਹੋਵੇ, ਚਾਹੇ ਮਜ਼ਦੂਰਾਂ ਦਾ ਹੋਵੇ, ਵਪਾਰੀਆਂ ਦਾ ਹੋਵੇ, ਕਿਸਾਨਾਂ ਦਾ ਹੋਵੇ, ਹਰ ਵਰਗ ਲਈ ਉਹਨਾਂ ਨੇ ਨਵੇਂ ਤੋਂ ਨਵੇਂ ਕੰਮ ਕੀਤੇ ਆ, ਨੋਟੀਫਿਕੇਸ਼ਨ ਕੀਤੇ ਆ। ਆ ਪਿੰਡ 'ਚ ਲਾਲ ਲਕੀਰ ਦੇ ਅੰਦਰ ਜਿੰਨੀਆਂ ਜ਼ਮੀਨਾਂ ਸੀ, ਜਿਨ੍ਹਾਂ ਦੇ ਆਪਣਾ ਨਾਂ ਹੀ ਨਹੀਂ ਸੀਗਾ, ਉਹ ਵੀ ਉਹਨਾਂ ਨੇ ਆਰਡਰ ਕੀਤੇ ਤਾਂ ਕਿ ਲੋਕੀ ਘੱਟੋ ਘੱਟ ਆਪਣਾ ਘਰ ਦਾ ਮਾਲਕ ਤਾਂ ਹੋਵੇ। ਉਹਨਾਂ ਦੇ ਬੱਚੇ ਵੀ ਕਹਿੰਦੇ ਸੀ ਤੇ ਘਰ ਤਾਂ ਹੈ ਆਪਣਾ, ਰਹਿਣ ਡਏ ਆ, ਪਰ ਆਪਣੇ ਨਾਂ ਨਹੀਂ। ਇਹ ਸਾਰਾ ਕੁਝ ਉਹਨਾਂ ਦੀ ਦੇਣ ਹੈ। ਇਹ ਸਰਕਾਰ ਨੇ ਆਉਂਦੇ ਹੀ ਬੰਦ ਕਰਤੇ। ਇਹ ਢੇਸੀ ਸਾਹਿਬ, ਤੁਹਾਡਾ ਮੰਗ ਪੱਤਰ ਮੈਂ ਉਹਨਾਂ ਨੂੰ ਦੇ ਦਿਆਂਗਾ। ਇਹ 'ਚੋਂ ਜੋ ਵੀ ਹੈ ਤੁਹਾਡਾ, ਵੱਧ ਤੋਂ ਵੱਧ ਮੈਂ ਉਹਨਾਂ ਨੂੰ ਸਿਫਾਰਿਸ਼ ਕਰਾਂਗਾ, ਇਹ ਪੂਰਾ ਹੋ ਜਾਏਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਵੀ ਬੁਲਾ ਕੇ ਇਸ ਟੂਰਨਾਮੈਂਟ ਦਾ ਆਨੰਦ ਮਾਣਨ ਦਾ ਮੌਕਾ, ਆਪ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਮੈਂ ਪਿੰਡ ਦੀ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਔਰ NRI ਵੀਰ, ਖਾਸ ਕਰਕੇ ਢੇਸੀ ਸਾਹਿਬ, ਭਾਜੀ ਗੁਰਮੀਤ ਸਿੰਘ ਦਾਦੂਵਾਲ ਜੀ, ਕੰਵਰ ਸਰਾਏ ਜੀ, ਉਹਨਾਂ ਦੀ ਸਾਰੀ ਟੀਮ, ਪੰਚ, ਜਿੰਨੇ ਵੀ ਪੰਚਾਇਤ ਮੈਂਬਰ ਹੈ ਔਰ ਜਿੰਨੇ ਵੀ ਉਹਨਾਂ ਦੇ ਸਾਥੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। Thank you very much.
ਬਹੁਤ ਬਹੁਤ ਸ਼ੁਕਰੀਆ। ਸਾਡੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਨ੍ਹਾਂ ਵੱਲੋਂ ਦੋ ਬੋਲ ਬੋਲੇ ਗਏ ਆ ਇਹਨਾਂ ਪਲੇਅਰਾਂ ਲਈ, ਸਾਡੀ ਸੰਗਤ ਦੇ ਲਈ। ਲਓ ਵੱਡਾ ਖੇਡ ਮੇਲਾ ਚੱਲ ਰਿਹਾ ਹੈ। ਸਾਹਮਣੇ ਦੇਖਾਂਗੇ ਅਗਲੀ ਕਬੱਡੀ, ਬਾਲਮ ਇਸ ਵੇਲੇ ਧੂਰਕੋਟੀ ਹੈ। ਸਿੱਖ ਸਰਦਾਰ ਗੱਭਰੂ ਵਧਿਆ ਹੋਇਆ ਹੈ ਕਿ ਲੰਬੀ ਉਮਰ ਸਿੱਪੀ ਵਿੱਚ ਕੱਟੇ ਮੋਤੀ, ਫਿਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫਿਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ ਹੈ। ਇਹ ਅਮਰਤ ਸਿੰਘ ਦੁੱਗਾ ਵਾਲਾ, ਪਿਆਰ ਸਲੂਕ ਅਦਬ ਦੇ ਨਾਲ ਆਪਾਂ ਖੇਡੀਏ। ਲਓ ਵੱਡਾ ਮੈਚ ਚੱਲਦਾ ਹੈ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਗਏ। ਜਿਹੜਾ ਹੋਲਡ ਪੁਆਇੰਟ ਸੀ ਉਹ ਰੇਡਰ ਦਾ, ਅਮਨ ਬਾਈ ਨੋਟ ਕਰ ਲਿਓ, ਜਿਹੜਾ ਹੋਲਡ ਪੁਆਇੰਟ ਸੀ ਉਹ ਰੇਡਰ ਦਾ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਪੀਤੂ ਢੇਸੀ ਜੀ ਉਹਨਾਂ ਦੀ ਬਦੌਲਤ ਅੱਜ ਇਹਨਾਂ ਸਾਰੇ ਮਿੱਤਰਾਂ ਦੇ ਦਰਸ਼ਨ ਹੋਏ ਆ। ਪਰ ਇਧਰਲੇ ਪਾਸੇ ਭਿੰਦੀ ਭਦੌੜ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਹੈ, ਪਰ ਲਿੱਤਰਾਂ ਵਾਲਾ ਦੀਪਾ ਆਪਣੀ ਟੀਮ ਲਈ ਤਕੜਾ ਅੰਕ ਜੋੜਦਾ ਹੋਇਆ ਹੈ। ਜੀਤੇ ਰੁੜਕੇ ਵਾਲੇ ਦਾ ਧੰਨਵਾਦ ਹੈ, ਪਵਨਾ ਰੁੜਕੇ ਵਾਲਾ ਪੁੱਜਿਆ, ਜਸਵੀਰ ਬੁਲੀ ਜੀ ਪੁੱਜੇ ਹੋਏ ਹੈ, ਬਹੁਤ ਬਹੁਤ ਸਤਿਕਾਰ ਹੈ। ਤੇ ਅੱਜ ਕਹਿੰਦੇ ਬੰਟੀ ਕੋਚ ਰੁੜਕੇ ਵਾਲੇ ਦਾ ਵੀ ਮੋਟਰਸਾਈਕਲ ਦੇ ਨਾਲ ਮਾਨ ਤੇ ਸਨਮਾਨ ਉਹਦੇ ਬੱਚਿਆਂ ਦੇ ਵੱਲੋਂ, ਉਹਦੇ ਚੇਲਿਆਂ ਦੇ ਵੱਲੋਂ ਜਿਹੜਾ ਹੋਵੇਗਾ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਲਵ ਹੈ ਚੀਮਣੇ ਵਾਲਾ, ਭਰਵੇਂ ਸਰੀਰ ਦਾ ਖਿਡਾਰੀ, ਸਾਹਮਣੇ ਚਾਰ ਖਿਡਾਰੀ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਤੇ ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣ ਮਿਹਰਬਾਨੀ ਕਰਕੇ। ਚੌਥੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਆਓ ਜਲਦੀ ਨਾਲ ਗਰਾਊਂਡ ਦੇ ਲਾਗੇ। ਲਓ ਭੀਮ ਕਹਿੰਦੇ ਇਸ ਵੇਲੇ ਵਡਾਲਾ ਮੰਜਕੀ ਵਾਲਾ ਹੈ। ਕੱਲ੍ਹ ਕਹਿੰਦੇ ਵਡਾਲਾ ਮੰਜਕੀ ਦਾ ਵੱਡਾ ਕਬੱਡੀ ਕੱਪ ਹੋਇਆ। ਆਹ ਮੁੰਡਿਆਂ ਦਾ ਵੱਡਾ ਅਹਿਮ ਰੋਲ ਸੀ। ਅੱਜ ਕਹਿੰਦੇ ਕਾਹਨਾ ਢੇਸੀਆਂ ਦਾ ਖੇਡ ਮੇਲਾ ਚੱਲਦਾ ਹੈ, ਪਰ ਸਾਹਮਣੇ ਚਾਰ ਖਿਡਾਰੀਆਂ ਦੇ ਉੱਪਰ ਪਈ ਹੋਈ ਗੱਭਰੂ ਦੀ ਕਬੱਡੀ, ਪਰ ਇਧਰਲੇ ਪਾਸੇ ਥਾਨਾ ਰਸ਼ੀਨ ਵਾਲਾ ਆਓ ਤਗੜਾ ਅੰਕ ਜੋੜਨ ਦੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਸਾਡੇ ਕਰਨ ਭਾਜੀ ਜਲੰਧਰ ਤੋਂ ਨਿੱਕੇ ਪਾਸਲੇ ਦੇ ਲਈ ਵੱਡੇ ਮਾਨ ਸਨਮਾਨ ਜਿਹੜੇ 500 ਪੁੱਜਦੇ ਕੀਤੇ ਆ।
ਹਾਂਜੀ, ਦੀਪਾ ਢੇਸੀ ਤੇ ਜੀਤਾ ਰੁੜਕਾ, ਅਮਰਤ ਦੁੱਗਾ ਦੇ ਦੋ ਜੱਫੇ 2000 ਦੇ ਹੋਣਗੇ। ਬਹੁਤ ਬਹੁਤ ਅੱਛਾ ਲਾਤੇ ਹੈ ਜੀਤੇ ਭਾਜੀ, ਪੁੱਜਦੇ ਕਰ ਦਈਏ ਆਪਾਂ ਮਾਨ ਤੇ ਸਨਮਾਨ। ਭਰਾਵਾਂ ਦਾ ਬਹੁਤ ਵੱਡਾ ਧੰਨਵਾਦ, ਦੋ ਜੱਫੇ ਪੂਰੇ ਹੋ ਗਏ ਹੈ। ਵੱਡੀ ਰਾਸ਼ੀ ਵੀ ਨਾਲ ਦੀ ਨਾਲ ਜਿਹੜੀ ਦਿੱਤੀ ਜਾ ਰਹੀ ਹੈ। ਲਾ ਘੋੜਾ ਹੈ ਪਰਮਜੀਤ ਪੁਰੇ ਵਾਲਾ, ਜਿਹਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰਾਂ ਦੇ ਵਿੱਚੋਂ ਸੰਜੂ ਗੁੱਜਰ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਮੰਨੇ ਪਰਮੰਨੇ ਖਿਡਾਰੀ ਮੰਨਾ ਤਿਆਰ, ਚੀਮੇ ਪਿੰਡ ਵਾਲਾ ਲੱਖਾ ਤਿਆਰ ਹੈ। ਪਰ ਇਧਰਲੇ ਪਾਸੇ ਆਓ ਚਾਰਾਂ ਦੇ ਵਿੱਚੋਂ ਕੌਣ ਵਿਉਂਤਬੰਦੀ ਬਣਾਉਂਦਾ। ਲਓ ਮੰਨਾ ਕਹਿੰਦੇ ਇਸ ਵੇਲੇ ਵੱਡੀ ਕੋਸ਼ਿਸ਼ ਕਰਦਾ ਹੋਇਆ ਹੈ ਤੇ ਘੋੜਾ ਪਰਮਜੀਤ ਪੁਰੇ ਵਾਲਾ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਕਿ ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਬਕਾਇਦਾ ਨਹੀਂ ਦੋਸਤੋ ਵਿੱਚ ਮੰਡੀ, ਪੀ ਪੀ ਧਰੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਉਹ ਬਚਾਏ ਪੋਹ ਠੰਡੀ, ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ ਆਪਣੇ ਆਪ ਨੂੰ ਸਦਾ ਜਾਣ ਚੰਡੀ, ਛਿਲੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ ਵਿਣਗ ਤਾਂ ਜਾ ਕੇ ਹੁੰਦੀ ਹੈ ਮੈਦਾਨ ਵਿੱਚ ਝੰਡੀ।
ਤਾਂ ਜਾ ਕੇ ਹੁੰਦੀ ਹੈ ਮੈਦਾਨ ਵਿੱਚ ਝੰਡੀ। ਮੇਰੀ ਬੇਨਤੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਇਸ ਵੇਲੇ ਨੂੰ ਕਹਿੰਦੇ ਫਾਈਨਲ ਹੋਣਾ ਚਾਹੀਦਾ ਸੀਗਾ, ਪਰ ਟੀਮਾਂ ਥੋੜਾ ਲੇਟ ਕਰ ਰਹੀਆਂ ਹੈ। ਲਓ ਇਧਰਲੇ ਪਾਸੇ ਇਹ ਹੈ ਦੀਪਾ ਮੇਰੇ ਮਿੱਤਰੋ, ਸਰੀ ਪਿੰਡ ਹੈ, ਮਿੱਤਰਾਂ ਦੇ ਲਈ ਖੇਡਦਾ ਖੇਡਦਾ ਪ੍ਰਸਿੱਧ ਹੋ ਗਿਆ ਹੈ। ਮੈਚ ਸਮਾਪਤ।
ਹਾਂਜੀ, ਭਾਈਆ ਫਰਾਂਸ ਜੀ ਵੱਲੋਂ 2000 ਰੁਪਇਆ ਜਿਹੜਾ ਸਾਡੇ ਅੰਮ੍ਰਿਤ ਤੇਰੇ ਲਈ ਵੱਡੇ ਮਾਨ ਸਨਮਾਨ ਪੁੱਜਦੇ ਹੋਏ ਆ।
ਉਧਰ ਮਾਨਕਾਂ ਦੀ ਟੀਮ ਦੇ ਜਿਹੜੇ ਪੁਆਇੰਟ 19 ਰਹੇ ਹੈ ਤੇ 31 31.5 ਨੰਬਰ ਲੈ ਕੇ ਟੀਮ ਜਿਹੜੀ ਹੈ ਧੰਨ ਧੰਨ ਬਾਬਾ ਮੇਹਰ ਸਾਹਿਬ ਦੀ ਟੀਮ ਜਿਹੜੀ ਹੈ ਉਹ ਅਗਲੇ ਰਾਉਂਡ ਦੇ ਵਿੱਚ ਪ੍ਰਵੇਸ਼ ਕਰ ਗਈ ਹੈ।
ਆਓ ਜੀ, ਅਗਲੇ ਮੈਚ ਦੀਆਂ ਟੀਮਾਂ ਰਹਿੰਦੇ ਪਲੇਅਰ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੇ ਜੀ।